ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੋ ਮਰਿਆਦਾ ਚੱਲੀ ਆਉਂਦੀ ਹੈ, ਉਸ ਦੇ ਮੁਤਾਬਕ ਪੋਹ ਸੁਦੀ ਸੱਤਵੀਂ ਨੂੰ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਇੱਥੇ ਵੀ ਮਨਾਵਾਂਗੇ, ਆਪਾਂ ਸਾਰੇ ਪਾਸੇ ਮਨਾਉਂਦੇ ਹਾਂ। ਪਰ ਬਾਬਾ, ਜਿਵੇਂ ਮੈਂ ਪਹਿਲਾਂ ਤੁਹਾਨੂੰ ਇੱਕ ਸਵਾਲ ਕੀਤਾ ਕਿ ਹਰ ਗੱਲ ਨੂੰ ਜਿੰਨੇ ਵੀ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਉਹ ਦਲ ਪੰਥਾਂ ਦੇ ਵਿੱਚੋਂ ਇੱਕ ਦੇ ਨਾਲ ਦੂਜਾ ਜਿਹੜਾ ਉਹ ਉਂਗਲ ਉਠਾਉਣ ਵਾਲਾ ਜ਼ਰੂਰ ਹੈ। ਬੇਸ਼ੱਕ ਪੰਥ ਨੇ ਪ੍ਰਵਾਨਿਤ ਵੀ ਕਰ ਦਿੱਤਾ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆਪਾਂ ਮਨਾਉਣ ਲੱਗੇ ਹਾਂ, ਪਰ ਫਿਰ ਵੀ ਹਜੇ ਜਿਹੜੀ ਇਹ NANAKSHAHI CALENDAR ਵਾਲੀ ਦੁਬਿਧਾ ਇਹ ਪੰਥ ਚੋਂ ਕੌਮ ਚੋਂ ਜਾ ਨਹੀਂ ਰਹੀ। ਹਲੇ ਵੀ ਇਸ ਤੇ ਵਿਪਰੀਤ ਜਿਹੜੇ ਨੇ ਉਹ ਲੋਕ ਖੜੇ ਨੇ। ਕਿੱਥੇ ਕਮਜ਼ੋਰੀ ਕਿੱਥੇ ਮੰਨਦੇ ਹੋ ਤੁਸੀਂ?
ਅਸਲ 'ਚ ਸਾਧ ਸਾਹਿਬ ਕੈਲੰਡਰ ਹੋਣਾ ਚਾਹੀਦਾ, ਕੌਮਾਂ ਦੇ ਕੈਲੰਡਰ ਹੁੰਦੇ ਆ।
ਜੀ
ਐਡੀ ਵੱਡੀ ਕੌਮ ਆ ਖਾਲਸਾ ਪੰਥ, ਇਹਦਾ ਕੈਲੰਡਰ ਹੋਣਾ ਜ਼ਰੂਰੀ ਆ, ਪਰ ਕਾਹਲੀ 'ਚ ਨਹੀਂ।
ਜੀ।
ਬਹੁਤ ਸਾਰੇ ਅਜੇ ਰਹਿੰਦੇ ਸੀ ਮਸਲੇ, ਕੋਈ ਸ਼ੱਕ ਸ਼ੁਬੇ ਜਿਹੜੇ ਸੀ ਉਹ ਵੀ ਚਲੋ ਸਾਰਿਆਂ ਦੇ ਦੂਰ ਕਰ ਦਿੰਦੇ, ਸਾਰਿਆਂ ਦੀ ਤਸੱਲੀ ਕਰਾ ਲੈਂਦੇ, ਸਾਲ ਵੀ ਜੇ ਹੋਰ ਲੱਗ ਜਾਂਦਾ। ਜਿੱਥੇ ਇੰਨੇ ਇੰਨੇ ਸੌ ਸਾਲ ਨਹੀਂ ਅਸੀਂ ਕਰ ਸਕੇ, ਜੇ ਸਾਲ ਹੋਰ ਲੱਗ ਜਾਂਦਾ ਤੇ ਸਾਰੀ ਦੁਬਿਧਾ ਮੁੱਕ ਜਾਂਦੀ। ਇੱਕ ਤਾਂ ਇਹ ਗੱਲ ਸੀ ਜੀ। ਦੂਜਾ, ਜਿਹੜੇ ਕਿੰਤੂ ਪਰੰਤੂ ਕਰਨ ਵਾਲੇ ਸਾਧ ਸਾਹਿਬ, ਉਹਨਾਂ ਨੂੰ ਤੁਸੀਂ ਕਿਸੇ ਤਰ੍ਹਾਂ ਵੀ ਨਿਰੁੱਤਰ ਨਹੀਂ, ਉਹਨਾਂ ਨੂੰ ਉਹਨਾਂ ਦੀ ਤਸੱਲੀ ਨਹੀਂ ਕਰਵਾ ਸਕਦੇ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰ ਡਿਊਟੀ ਇਹ ਹੁੰਦੀ ਵੀ ਉਹਨਾਂ ਨੇ ਜੋ ਮਰਜ਼ੀ ਤੁਸੀਂ ਸਹੀ ਕਰ ਲਓ, ਉਹਨਾਂ ਨੇ ਕੋਈ ਨਾ ਕੋਈ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਨਾ ਹੀ ਹੁੰਦਾ। ਉਹਨਾਂ ਦਾ ਸੁਭਾਅ ਬਣ ਚੁੱਕਾ ਹੈ, ਜਾਂ ਉਹਨਾਂ ਦੇ ਪਿੱਛੇ ਇੱਕ ਹੋਰ ਤਾਰ ਹਿਲਾਉਣ ਵਾਲਾ ਹੁੰਦਾ, ਤਾਂ ਕਿ ਏਕਤਾ ਨਾ ਹੋਵੇ। ਦੇਖੋ, ਕਈ ਮਸਲੇ ਅਜੇ ਤੱਕ ਪੰਥ ਵਿੱਚ ਤੁਰੇ ਆਉਂਦੇ ਆ, ਉਹ ਖੜੇ ਕੀਤੇ ਗਏ, ਪਰ ਹੈ ਨਹੀਂ ਮਸਲਾ ਕੋਈ ਵੀ। ਮੂਲ ਮੰਤਰ ਦੀ ਗੱਲ ਹੈ। ਮੂਲ ਮੰਤਰ ਜੇ ਕੋਈ ਸਤਿਗੁਰੂ ਜੀ ਦੇ ਪਿਆਰੇ ਗੁਰਸਿੱਖ ਇੱਕ ਓੰਕਾਰ ਤੋਂ ਲੈ ਕੇ ਸਤਿਗੁਰ ਪ੍ਰਸਾਦ ਗੁਰ ਪ੍ਰਸਾਦ ਤੱਕ ਪੜ੍ਹਦੇ ਆ, ਤਾਂ ਉਹਨਾਂ ਨੂੰ ਨਮਸਕਾਰ ਕਰਨੀ ਚਾਹੀਦੀ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਉਹ ਗਲਤ ਥੋੜ੍ਹਾ ਆ ਜੀ, ਹੈ ਨਾ ਜੀ। ਜਿਹੜੇ ਬਿਲਕੁਲ ਨਹੀਂ ਪੜ੍ਹਦੇ ਉਹਨਾਂ ਨਾਲੋਂ ਤਾਂ ਚੰਗੇ ਆ ਜੀ। ਜੇ ਪੁਰਾਤਨ ਮਰਜ਼ਾਦਾ ਅਨੁਸਾਰ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਟਕਸਾਲਾਂ ਨਾਨਕ ਹੋਸੀ ਵੀ ਸੱਚ ਤੱਕ ਪੜ੍ਹਦੇ ਆ, ਉਹ ਵੀ ਗਲਤ ਨਹੀਂ ਕਹਿ ਸਕਦੇ, ਉਹਨਾਂ ਨੂੰ ਲਿਖਿਆ ਹੀ ਪੜ੍ਹਦੇ ਆ। ਜ਼ਿਆਦਾ ਪੜ੍ਹਾਂਗੇ ਜ਼ਿਆਦਾ ਫਾਇਦਾ ਹੋਊਗਾ। ਜੇ ਗੁਰਪ੍ਰਸਾਦ ਤੱਕ ਵੀ ਪੜ੍ਹਦੇ ਆ ਉਹ ਵੀ ਠੀਕ ਆ, ਪਰ ਇਹ ਖੜਾ ਕਰ ਦਿੱਤਾ ਗਿਆ। ਜੇ ਸਿੱਖ ਨੂੰ ਸਾਢੇ ਪੰਜ ਸੌ ਸਾਲ 'ਚ ਮੂਲ ਮੰਤਰ ਦਾ ਹੀ ਨਹੀਂ ਪਤਾ ਲੱਗਾ ਅਜੇ ਤੱਕ ਵੀ ਸਾਡਾ ਮੂਲ ਮੰਤਰ ਕਿਹੜਾ, ਤਾਂ ਇਹਦਾ ਮਤਲਬ ਅਸੀਂ ਉੱਥੇ ਹੀ ਹਾਲੇ ਖੜ੍ਹੇ ਹਾਂ।